ਲਓ ਮਿੱਤਰੋ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਦੋ ਜਾਨਵਰ, ਪੂਰੇ ਸੋਹਣੇ ਤੇ ਚੰਗੇ ਜਾਨਵਰ ਹੈ। ਤੇ ਇੱਕ ਤਾਂ ਹੈਗੀ ਹੈ ਨੀਲੀ ਵਛੇਰੀ, ਚਾਰ ਦੰਦ ਵਛੇਰੀ ਹੈ ਇਹ ਤੇ ਪੂਰੀ ਚੰਗੀ ਵਛੇਰੀ ਆ। ਤੇ ਆਹ ਦੂਜੇ ਹੈਗਾ ਆ ਵਛੇਰਾ, ਇਹ ਭੀਮ ਘੋੜੇ ਦਾ ਵਛੇਰਾ ਜੀ। ਆਪਾਂ ਪਹਿਲੇ ਵਛੇਰੇ ਦੀ ਗੱਲ ਕਰੀਏ, ਇਹ ਭੀਮ ਘੋੜੇ ਦਾ ਬੱਚਾ ਬਈ, ਚਾਰ ਮਹੀਨਿਆਂ ਦਾ ਵਛੇਰਾ, ਪੂਰਾ ਚੰਗਾ ਸਪੋਟਲੈਸ ਵਛੇਰਾ ਹੈਗਾ, ਪੂਰਾ ਸੋਹਣਾ ਵਛੇਰਾ ਬਣੂਗਾ। ਤੇ ਭਾਅ ਸਰ ਜੀ ਬਾਈ ਹੋਰੇ ਦਾ ਮੁੱਲ ਕਰਦੇ ਪਚਾਸੀ ਹਜ਼ਾਰ ਰੁਪਈਆ ਦਾ ਮੁੱਲ ਕਰਦੇ ਬਾਈ ਹੋਰੀ, ਤੇ ਪੂਰਾ ਸੋਹਣਾ ਤੇ ਚੰਗਾ ਵਛੇਰਾ ਹੈਗਾ। ਤੇ ਜੇ ਆਪਾਂ ਦੂਜੇ ਨੰਬਰ ਤੇ ਗੱਲ ਕਰੀਏ ਘੋੜੀ ਦੀ, ਬਈ ਇਹ ਘੋੜੀ ਹੈਗੀ ਹੈਗੀ ਨੁਕਰੇ ਘੋੜੇ ਦੀ ਬੱਚੀ ਆ ਬਈ। ਕੋਈ ਬਾਈ ਹੋਰਾਂ ਨੇ ਘੋੜਾ ਦੱਸਿਆ ਸੀਗਾ, ਉਹ ਬਾਈ ਹੋਰਾਂ ਨੂੰ ਫੋਨ ਕਰਕੇ ਤੁਸੀਂ ਪੁੱਛ ਲਿਓ। ਤੇ ਇੱਕੇ ਘਰ ਜਾਨਵਰ ਖੜੇ ਹੈਗੇ ਤੇ ਪੂਰੀ ਸੋਹਣੀ ਤੇ ਚੰਗੀ ਘੋੜੀ ਹੈਗੀ ਆ। ਤੁਸੀਂ ਦੇਖੋਗੇ ਹੱਡਾਂ ਪੈਰਾਂ ਦੀ ਪੂਰੀ ਖੁੱਲੀ ਘੋੜੀ ਹੈਗੀ, ਚਾਰ ਦੰਦ ਘੋੜੀ ਆ। ਬਾਈ ਹੋਰੀ ਚੜਨ ਤਾਂ ਲੱਗੇ ਨੇ, ਸਵਾਰੀ ਤਾਂ ਇਹਦੇ ਕਰਨ ਲੱਗੇ, ਤੇ ਉਹ ਬੱਗੀ 'ਚ ਬਾਈ ਹੋਰਾਂ ਨੇ ਤੋਰੀ ਹੈਗੀ, ਬੱਗੀ ਚੱਲਦੀ ਹੈ ਘੋੜੀ, ਪੂਰੀ ਸੋਹਣੀ ਵਧੀਆ ਚੱਲਦੀ ਹੈ। ਤੇ ਕੰਨਾਂ ਕੁੰਨਾਂ ਦੀ ਬਿੱਡ ਬੁੱਡ ਦੀ ਬਹੁਤ ਚੰਗੀ ਨੁਕਰੇ ਘੋੜੇ ਦੀ ਬੱਚੀ ਹੈਗੀ। ਘੋੜਾ ਬਾਈ ਹੋਰਾਂ ਨੇ ਜਿਹੜਾ ਦੱਸਿਆ ਸੀ, ਉਹਨੂੰ ਪੁੱਛ ਲਿਓ ਬਾਈ ਹੋਰਾਂ ਤੋਂ, ਕਨਫਰਮ ਕਰਿਓ। ਤੇ ਪੂਰੇ ਚੰਗੇ ਘੋੜੇ ਦੀ ਬੱਚੀ ਹੈ ਜੀ, ਤੁਸੀਂ ਦੇਖ ਸਕਦੇ ਹੋ ਪੂਰੀ ਚੰਗੀ ਘੋੜੀ ਹੈਗੀ, ਪਲੀ ਪੂਲੀ ਦੇਖੋ। ਲੁਧਿਆਣੇ ਜਿਹੜੇ 'ਚ ਖੜੇ ਹੈਗੇ ਬਾਈ ਦਾ, ਲੁਧਿਆਣੇ ਜਿਹੜੇ 'ਚ ਪਿੰਡ ਰਹਿ ਗਿਆ, ਤੇ ਪੂਰੇ ਚੰਗੇ ਜਾਨਵਰ ਆ। ਜੇ ਕਿਸੇ ਵੀਰ ਨੇ ਆਪਣੇ ਚੈਨਲ ਤੇ ਐਡ ਲਵਾਉਣੀ ਹੋਈ, ਉਹ ਆਪਾਂ ਪਿੱਛੇ ਨੰਬਰ ਦੇ ਦਿੰਦੇ ਹਾਂ, ਜਮਾਂ ਬਿਲਕੁਲ ਫ੍ਰੀ ਐਡ ਕੀਤੀ ਜਾਊਗੀ। ਬਸ ਆਪਾਂ ਨੂੰ ਫੋਟੋਆਂ ਵੀਡੀਓ ਭੇਜ ਦੇ ਆਪਣੇ ਚੈਨਲ ਤੇ, ਆਪਾਂ ਉਹ ਵੀਰ ਦੀ ਐਡ ਕਰਦੇ ਹਾਂ। ਓਕੇ, ਧੰਨਵਾਦ ਮਿੱਤਰੋ, ਫੇਰ ਮਿਲਦੇ ਹਾਂ।